ਹੋਰ ਅੰਕਲ ਜੀ, ਬੈਠ ਗਏ?
ਹਾਂ ਭਾਈ, ਬਹਿ ਗਏ ਭਾਈ।
ਗੱਲ ਹੀ ਸੁਣਾ ਦਿਓ ਕੋਈ ਵਧੀਆ ਜੀ ਫਿਰ।
ਗੱਲ ਸੁਣਾਵਾਂ?
ਹਾਂਜੀ।
ਗੱਲ ਤੇਰੇ ਕੰਮ ਦੀ ਹੈ। ਪੱਲੇ ਨਾਲ ਬੰਨ੍ਹ ਲਈਂ।
ਠੀਕ ਹੈ ਜੀ।
ਜੇ ਤੈਨੂੰ ਉਧਾਰ ਮਿਲੂਗਾ ਨਾ, ਖੁਸ਼ ਨਾ ਹੋਈਂ।
ਕਿਉਂ ਜੀ?
ਕਿਉਂਕਿ ਤੂੰ ਤਾਂ ਗਲੀ ਗਲੀ ਜਾਣਾ ਹੈ, ਉਧਾਰ ਕੋਠੇ ਕੋਠੇ ਚੜ੍ਹ ਕੇ ਤੇਰੇ ਮੂਹਰੇ ਆ ਜੂ। ਇੱਕ ਚੋਰਾਂ ਠੱਗਾਂ ਦੇ ਚਿੱਟੇ ਕੱਪੜੇ ਦੇਖ ਕੇ ਖੁਸ਼ ਨਾ ਹੋਈਂ, ਉਹਨਾਂ ਦੀ ਕੁੱਟ ਪੈਂਦੀ ਦੇਖੀਂ। ਇੱਕ ਹੱਕ ਦੀ ਕਮਾਈ ਖਾਈਂ, ਚਾਹੇ ਰੜੇ ਮੈਦਾਨ ਬਹਿ ਕੇ ਖਾ ਲਈਂ, ਤੈਨੂੰ ਕੋਈ ਟੋਕੂਗਾ ਨਹੀਂ। ਇੱਕ ਕਿਸੇ ਦਾ ਪੈਸਾ ਨਾ ਰੱਖੀਂ, ਆਪਦੇ ਬੇਸ਼ੱਕ ਦੀ ਭੁੱਲ ਜੀਂ, ਤੇਰੀ ਕਿਤੇ ਗਰਜ ਨਹੀਂ ਰੁਕਣੀ। ਸਮਝ ਗਿਆ ਨਾ? ਇਹ ਗੱਲਾਂ ਪੱਲੇ ਨਾਲ ਬੰਨ੍ਹ ਲੈ।
ਠੀਕ ਹੈ ਜੀ।
ਹਾਂ, ਤੈਨੂੰ ਕਿਤੇ ਮਾਰ ਨਹੀਂ ਪਊਗੀ, ਇਹ ਗੱਲਾਂ ਪੱਲੇ ਨਾਲ ਬੰਨ੍ਹ ਕੇ ਰੱਖੇਂਗਾ ਜੀ।
ਅੱਜ ਤੋਂ ਤੁਹਾਡੀ ਗੱਲਾਂ ਮੈਂ ਪੱਲੇ ਨਾਲ ਬੰਨ੍ਹਣੀਆਂ ਤੇ ਇਹ ਗੱਲਾਂ ਮੈਂ ਹਮੇਸ਼ਾ ਯਾਦ ਰੱਖੂੰਗਾ ਜੀ।
ਹਾਂ, ਇਹ ਗੱਲਾਂ ਨੋਟ ਕਰਨ ਵਾਲੀਆਂ ਨੇ। ਇਹ ਸਿਆਣਿਆਂ ਲਈ ਵੀ ਮਿਲਣਗੀਆਂ ਇਹੋ ਜਿਹੀਆਂ ਗੱਲਾਂ, ਆਮ ਗੱਲਾਂ ਨਹੀਂ ਮਿਲਦੀਆਂ।
ਹਾਂਜੀ।
ਠੀਕ ਹੈ ਨਾ? ਅੱਗੇ ਪੁਰਾਣੇ ਬਜ਼ੁਰਗ ਸੀ ਜਿਹੜੇ, ਉਹ ਘੱਟ ਭਾਵੇਂ ਖਾ ਲੈਂਦੇ ਸੀ, ਗੱਲ ਕਰ ਉਧਾਰ ਨਹੀਂ ਲੈਂਦੇ ਸੀ ਕਿਸੇ ਤੋਂ।
ਹਾਂਜੀ, ਇਹ ਤਾਂ ਹੈ।
ਹਾਂ, ਜ਼ਬਾਨਾਂ ਦੇ ਪੱਕੇ ਸੀ।
ਹਾਂਜੀ।
ਤਾਂ ਹੀ ਉਹਨਾਂ ਦੀ ਕਦਰ ਸੀ। ਸਮਝ ਗਿਆ? ਹੁਣ ਤਾਂ ਲੋਕਾਂ ਦੀ ਜ਼ਬਾਨ ਹੀ ਨਹੀਂ ਰਹੀ। ਇਹ ਗੱਲਾਂ ਨੋਟ ਕਰਕੇ ਰੱਖ ਬੇਟਾ।
ਹਾਂਜੀ, ਸੱਚੀਆਂ ਗੱਲਾਂ ਨੇ ਤੁਹਾਡੀਆਂ, ਬਸ ਮੈਂ ਪੱਲੇ ਨਾਲ ਬੰਨ੍ਹ ਲਈਆਂ।
ਠੀਕ ਹੈ।
ਹਾਂ।